ਸਰਬੀ ਕਰੀਆਂ?
ਹਾਂ ਭੈਣੇ, ਘਰੀਆਂ, ਆ ਜਾ।
ਉਹ ਲੱਗ ਰਹੀ ਆ ਕੱਪੜੇ ਸੁੱਕਣੇ ਪਾਉਣ ਹੈ।
ਹੋਰ ਭੈਣੇ, ਧੁੱਪ ਜੀ ਨਿਕਲ ਗਈ, ਮੈਂ ਚੱਲ ਕੱਪੜੇ ਸੁੱਕਣੇ ਪਾਈ ਦਿੰਨੀ ਆ।
ਹੋਰ?
ਹੋਰ ਕਿਵੇਂ ਭੈਣੇ, ਠੀਕ ਆ?
ਵਧੀਆ, ਆ ਜਾ, ਬਹਿ ਜਾ।
ਬੈਠੀ ਭੈਣੇ, ਕਿਵੇਂ ਆਉਣਾ ਹੋ ਗਿਆ?
ਆਉਣਾ ਤਾਂ ਆਏ ਆ, ਤੇਰੇ ਦਿਓਰ ਦਾ ਵਿਆਹ ਆ, ਸਾਰੀ ਜ਼ਿੰਮੇਵਾਰੀ ਤੁਹਾਡੀ ਆ।
ਅੱਛਾ, ਕਢਵਾ ਲਿਆ ਭੈਣੇ ਵਿਆਹ?
ਹੋਰ। ਵਿਆਹ ਤਾਂ ਕਿਹੜੇ ਦਿਨ ਨੇਗੇ, ਵਿਆਹ 'ਚ ਤਾਂ ਥੋੜੇ ਜਿਹੇ ਦਿਨ ਰਹਿ ਗਏ, 5-7 ਦਿਨ ਰਹਿ ਗਏ।
ਚੱਲ ਨੀ ਭੈਣੇ, ਤੈਨੂੰ ਵਧਾਈਆਂ। ਹੈਂ?
ਹੋਰ।
ਨਾ ਨਾ ਭੈਣੇ, ਤੂੰ ਜਮਾ ਟੈਨਸ਼ਨ ਨਾ ਲੈ, ਵਿਆਹ 'ਚ ਜ਼ਰੂਰ ਆਵਾਂਗੇ।
ਹਾਂ।
ਤੇ ਕਹਿੰਦੇ ਜ਼ਰੂਰ ਆਵਾਂਗੇ ਭੈਣੇ ਵਿਆਹ 'ਚ।
ਤੇ ਆਇਓ ਭੈਣੇ ਵਿਆਹ 'ਚ, ਚੰਗਾ।
ਨਾ ਨਾ, ਜ਼ਰੂਰ ਆਵਾਂਗੇ ਭੈਣੇ।
ਹਾਂ, ਸਾਰੀ ਜ਼ਿੰਮੇਵਾਰੀ ਤੁਹਾਡੀ ਆ, ਸਾਰਾ ਕੰਮ ਤੈਂ ਸਾਂਭਣਾ ਮੂਹਰੇ ਲੱਗ ਕੇ, ਨਾਲੇ ਸੱਤੂ ਨੇ ਨਾਲੇ ਤੈਨੇ।
ਨਾ ਨਾ, ਜਮਾ ਨਾ ਟੈਨਸ਼ਨ ਲੈ ਭੈਣੇ, ਜ਼ਰੂਰ ਪਹੁੰਚਾਂਗੇ।
ਹਾਂ, ਤਾਂ ਹੀ ਤਾਂ ਕਹਿੰਦੇ ਆਗੇ ਵੀ ਸਾਨੂੰ ਤਾਂ ਕਿਸੇ ਗੱਲ ਦੀ ਫਿਕਰ ਨਾ ਹੋਵੇ।
ਨਾ ਨਾ ਭੈਣੇ, ਤੂੰ ਕਿਉਂ ਟੈਨਸ਼ਨ ਲੈਣੀ ਹੈ?
ਠੀਕ ਆ।
ਸਾਰਾ ਕੰਮ ਸਾਂਭਾਂਗੇ।
ਹਾਂ, ਮੇਲ ਗੇਲ ਸਾਂਭਣਾ ਆ ਸਾਰਾ।
ਇੰਨਾ ਤਾਂ ਜੱਸੇ ਦਾ ਮੋਹ ਪਿਆਰ ਹੈ ਸੱਤੂ ਨਾਲ।
ਤਾਂ ਹੀ ਤਾਂ ਕਹਿੰਦੇ ਆਗੇ ਸਾਰਾ ਮੇਲ ਗੇਲ ਸਾਂਭਣਾ ਤੁਸੀਂ ਨੇ।
ਨਾ ਨਾ, ਜਮਾ ਟੈਨਸ਼ਨ ਨਾ ਲੈ ਭੈਣੇ, ਸਾਰਾ ਸਾਂਭਾਂਗੇ।
ਹਾਂ,
ਹੋਰ ਭੈਣੇ, ਸਾਰੀ ਤਿਆਰੀ ਹੋ ਗਈ ਵਿਆਹ ਦੀ?
ਬਸ ਚੱਲੀ ਜਾਂਦੀਆਂ ਨੇ ਤਿਆਰੀਆਂ ਤਾਂ, ਮੈਂ ਕਿਹਾ ਕਿਹਾ ਮੈਂ ਫਿਰ ਟਾਈਮ ਲੱਗੇ ਨਾ ਲੱਗੇ। ਹਾਂ, ਕਿਤੇ ਐਂ ਕਹਦੇ ਵੀ ਮੈਨੂੰ ਦੁਬਾਰੋਂ ਨਹੀਂ ਕਹਿ ਕੇ ਗਈ, ਮੇਰਾ ਟਾਈਮ ਲੱਗੇ ਨਾ ਲੱਗੇ।
ਸਹੀ ਗੱਲ ਹੈ ਭੈਣੇ। ਨਾ ਨਾ ਭੈਣੇ, ਤੂੰ ਕਹਿ ਕੇ ਜਾਂਦੀ ਜਾਂ ਨਾ ਜਾਂਦੀ, ਅਸੀਂ ਜ਼ਰੂਰ ਪਹੁੰਚਦੇ।
ਮੈਂ ਤਾਂ ਇੱਕ ਵਾਰੀ ਕਹਿ ਗਈ। ਹਾਂ, ਮੈਂ ਤਾਂ ਇੱਕ ਵਾਰੀ ਕਹਿ ਗਈ ਤੈਨੂੰ, ਤਾਂ ਹੀ ਤਾਂ ਕਹਿੰਦੀ ਆ ਵੀ ਕਿਤੇ ਕਹਿ ਦੇ ਵੀ ਆਈ ਨਹੀਂ ਹੈਗੀ ਮੁੜ ਕੇ।
ਨਾ ਨਾ, ਜ਼ਰੂਰ ਆਵਾਂਗੇ ਭੈਣੇ। ਹੋਰ ਭੈਣੇ, ਘਰੇ ਸਾਰੇ ਠੀਕ ਨੇ?
ਵਧੀਆ, ਠੀਕ ਠਾਕ। ਚੰਗਾ।
ਚੱਲ ਭੈਣੇ, ਨਾ ਜ਼ਰੂਰ ਪਹੁੰਚਾਂਗੇ ਭੈਣੇ।
ਹੋਰ ਕਾਹਲੀ ਆ ਮੈਨੂੰ, ਫਿਰ ਉਹ ਦੇਖਦੇ ਆ ਹੋਰ ਵੀ ਕੋਈ ਕੰਮ ਧੰਦਾ।
ਨਾ ਠੀਕ ਹੈ ਭੈਣੇ।
ਚੰਗਾ।
ਚੱਲ ਵੀ ਮੁੱਗੂ, ਆਪਣੇ ਵਿਆਹ ਦੀ ਤਿਆਰੀ ਸਾਰੀ ਤੇਰੇ ਗੱਲ ਪਾਤੀ ਮੈਂ।
ਠੀਕ ਹੈ।
ਤੈਂ ਕਰਨਾ ਸਾਰਾ ਕੰਮ ਹੈ।
ਕੋਈ ਨਾ, ਦੱਸ ਦੀ ਯਾਰ ਜਿਹੜਾ ਕੁਝ ਕਰਨਾ ਹੋਇਆ ਆਪਾਂ ਕਰਿਆ ਆਵਾਂਗੇ।
ਆਹੋ, ਪਰਚੀ ਪੁਰਚੀ ਤੈਨੂੰ ਬਣਾ ਦਿੰਦਾ ਮੈਂ, ਹੈ ਘਰੇ ਚੱਲਦੇ ਆਪਾਂ।
ਚੱਲ ਘਰੇ ਜਾ ਕੇ ਕਰਦੇ ਆ ਫਿਰ।
ਹੋਰ ਆ ਜਾ, ਲੈ ਜਾ, ਮੰਜੇ ਤੇ ਬਹਿ ਕੇ ਦੇਖਦੇ ਆਪਾਂ ਹੈ।
ਚੱਲ ਮੰਜੇ ਤੇ ਬਹਿ ਕੇ ਲਿਖ ਲਿਆ।
ਚਾਹ ਦੱਸ ਪਹਿਲਾਂ ਪੀਏਗਾ?
ਨਾ, ਚਾਹ ਦੀ ਤਾਂ ਕੀ ਲੋੜ ਆ, ਹੁਣ ਤਾਂ ਚਾਹ ਪੀਣ ਤੀ ਆ।
ਮਾਤਾ, ਕਾਪੀ ਲੈ ਕੇ ਆਈ?
ਲਿਆਉਣੀ ਆ ਭਾਈ। ਲੈ ਪੁੱਤ ਜੱਸੇ ਕਾਪੀ।
ਲੈ ਮਾਤਾ, ਸਮਾਨ ਲਿਖਿਆ ਦੇ ਬਾਈ ਨੂੰ।
ਸਮਾਨ ਤਾਂ ਲਿਖਿਆ ਦਾਂਗੇ।
ਹੂੰ।
ਐ ਕਹਿੰਦੇ ਤੇ ਭਾਈ ਮੰਗੂ, ਤੂੰ ਸਾਂਭਣੀ ਆ ਪੁੱਤ ਸਾਰੀ ਜ਼ਿੰਮੇਵਾਰੀ ਵਿਆਹ ਦੀ।
ਹਾਂਜੀ। ਕੋਈ ਨਾ ਜੀ, ਕੋਈ ਨਾ।
ਹਾਂ, ਤੁਸੀਂ ਇਹ ਦੇਖਣਾ ਸਾਰਾ ਕੁਝ, ਸਸਤਾ ਤੁਹਾਡੇ ਸਿਰ ਤੇ ਹੀ ਸਿੱਟਾਂਗੇ ਸਾਰਾ ਵਿਆਹ।
ਕੋਈ ਨਾ ਆਂਟੀ, ਤੁਸੀਂ ਸੋਚ ਨਾ ਕਰੋ ਜੀ।
ਕਮੀ ਪੇਸ਼ੀ ਨਾ ਰਹਿ ਜੇ ਬਾਈ ਕੋਈ ਹੈ ਕਿਸੇ ਪਾਸੋਂ, ਕਿਤੇ ਕੱਲ੍ਹ ਨੂੰ ਕਹਿਣ ਵੀ ਮਾੜਾ ਤੀ ਕਰਤਾ ਵੇ ਉਹਨਾਂ ਨੇ।
ਨਾ ਨਾ, ਕੋਈ ਕਮੀ ਪੇਸ਼ੀ ਨਹੀਂ ਰਹਿਣ ਦਿੰਦੇ ਆਪਾਂ। ਨਾ ਨਾ, ਕੋਈ ਚੱਕਰ ਹੀ ਨਹੀਂ ਆਇਆ ਤਾਂ ਮੈਨੂੰ ਪਤੀ ਆ ਹੁਣ ਚੰਗੀ ਜਾਇਦਾਦ ਤਾਂ ਤੁਹਾਡੇ ਲਵੇ। ਤੇ ਹੁਣ ਐਂ ਦੇਖ ਵੀ ਗੱਡੀਆਂ ਗੁੱਡੀਆਂ।
ਗੱਡੀਆਂ 25 ਕੁ ਗੱਡੀਆਂ ਕਰਾ ਲਾ ਬਾਈ।
ਅੱਛਾ, ਕਿਹੜੀਆਂ ਗੱਡੀਆਂ ਕਰਾਵੇਂਗਾ ਬਈ?
ਹੂੰ। ਸਕਾਰਪੀਓ ਚੱਲਣ ਦੇ ਬਾਈ, ਸਾਰੀਆਂ ਕਾਲੀਆਂ।
ਕਾਲੀਆਂ ਇੱਕੋ ਨਾਲ ਦੀਆਂ ਹੈਂ?
ਇੱਕੋ ਨਾਲ ਦੀਆਂ, ਡਾਰ ਜਾਣੀ ਚਾਹੀਦੀ ਆ ਵੀ ਪਤਾ ਲੱਗੇ ਵਿਆਹ ਗਾ।
ਅੱਛਾ, ਠੀਕ ਹੈ, ਗੱਡੀਆਂ ਹੋ ਗਈਆਂ ਤੇ ਆਪਣਾ ਖਾੜੇ ਦਾ ਕਰਿਆ ਪ੍ਰੋਗਰਾਮ ਕਾ?
ਆਰਕੈਸਟਰਾ ਚੱਲਣ ਦੇ ਬਈ। ਹਾਂ, ਬਸ ਪੂਰੀਆਂ ਤਕੜੇ ਦੀਆਂ ਹੋਣਾ।
ਆਰਕੈਸਟਰਾ ਕਰੇਗਾ? ਠੀਕ ਆ।
ਅੱਜ ਤੱਕ ਜਿਹੜੀਆਂ ਮਤਲਬ ਵੀ ਕਿਸੇ ਦੇ ਤਕੜੇ ਤਕੜੇ ਘਰਾਂ 'ਚ ਲੱਗੀਆਂ ਨੇ। ਹਾਂ ਹਾਂ ਹਾਂ, ਉਹ ਬਾਈ ਤੈਨੂੰ ਪਤਾ ਹੀ ਹੋਊਗਾ ਬਾਕੀ।
ਠੀਕ ਆ, ਫਿਰ ਉਹ ਆਪਾਂ ਪਟਿਆਲੇ ਵਾਲੇ ਕਰਾ ਲਾਂਗੇ। ਠੀਕ ਆ, ਆਰਕੈਸਟਰਾ ਹੋ ਗਈਆਂ।
ਹੂੰ।
ਤੇ ਹੋਰ ਸ਼ਰਾਬ ਸ਼ਰੂਬ ਦਾ ਬਾਈ ਫਿਰ?
ਬਸ ਮਹਿੰਗੀ ਤੋਂ ਮਹਿੰਗੀ ਬਾਈ।
ਅੱਛਾ।
ਹਾਂ, ਕੱਲ੍ਹ ਨੂੰ ਕੋਈ ਕਹਿ ਨਾ ਦੇਵੇ ਵੀ ਸੜੀ ਪਲਿਆਤੀ ਸਾਨੂੰ ਤਾਂ ਕਿਵੇਂ ਲੱਗਦਾ ਹੈ।
ਫਿਰ
ਹਾਂ,
ਅੱਛਾ, ਤੇ ਚਿਕਨ ਕਿੰਨੇ ਪ੍ਰਕਾਰ ਦਾ?
ਸਾਰੇ ਭਾਂਦਾ ਚੱਲਣ ਦੇ ਜਿੰਨਾ ਚੱਲਦਾ ਗਾ।
ਠੀਕ ਆ, ਤਿੰਨ ਚਾਰ ਪ੍ਰਕਾਰ ਦਾ ਇਹ ਹੋ ਜਾਊਗਾ ਹਨਾ।
ਹਾਂ ਹਾਂ, ਸਾਰੇ ਭਾਂਦਾ ਚੱਲਣ ਦੇ।
ਤੇ ਬਾਕੀ ਦੂਜਾ ਤਾਂ ਆਪਣਾ ਸਮਾਨ ਆਏ ਜਾਊਗਾ ਹਨਾ, ਟਿੱਕੀਆਂ ਟੁੱਕੀਆਂ ਵਗੈਰਾ।
ਹੂੰ ਹੂੰ ਹੂੰ। ਹਾਂ ਹਾਂ, ਸਾਰਾ ਕੁਛ ਚੱਲਣ ਦੇ।
ਹਾਂ, ਤੇ ਹੋਰ ਤੇਰਾ ਫਿਰ ਮਠਿਆਈ ਦਾ ਬਈ ਭਾਈ ਕੀਤਾ ਨਹੀਂ ਕੋਈ?
ਨਾ ਨਾ, ਹਲਵਾਈ ਤੋਂ ਕੀ ਕਰਾਉਣਾ ਹੈ?
ਅੱਛਾ, ਮਠਿਆਈ ਮੁੱਲ ਦੀ ਲਿਆਵੇਂਗਾ?
ਕਿਹੜਾ ਝਾੜੂ ਪੱਠੀਆਂ ਕਰੇ। ਮੁੱਲ ਦੀ ਆ ਚੱਲਣ ਦੇ, ਟਹਾਣੇ ਤੋਂ ਲਿਆਵਾਂਗੇ।
ਠੀਕ ਹੈ।
ਹੂੰ।
ਬਾਕੀ ਹੋਰ ਦੂਜਾ ਪ੍ਰੋਗਰਾਮ ਆਪਣਾ ਘਰ ਵਾਲਾ ਘਰੇ ਵੀ ਕਰੇ ਹੋਣਗੇ ਫਿਰ ਡੀਜੇ ਡੂਜੇ?
ਡੀਜੇ ਡੂਜੇ ਵਾਹੀਆਂ ਘਰੇ ਵੀ।
2 ਦਿਨ ਕਰੇਗਾ?
ਨਾ, ਬਸ ਚਾਰ ਪੰਜ ਦਿਨ ਚੱਲਣ ਦੇ।
ਇੰਨੇ ਦਿਨ?
ਚੱਲਣ ਦੇ ਕੋਈ ਦਾ।
ਠੀਕ ਆ, ਪਤਾ ਲੱਗ ਜੇ ਵੀ ਪਿੰਡ 'ਚ ਵਿਆਹ ਗਾ।
ਹਾਂ, ਪਤਾ ਲੱਗੇ। ਹਾਂ।
ਠੀਕ ਹੈ, ਤੇ ਇਹ ਤਾਂ ਤੇਰਾ ਹੋ ਗਿਆ।
ਹੂੰ।
ਓਕੇ ਹੈ ਨਾ, ਆਪਾਂ ਕਰ ਆਵਾਂਗੇ।
ਹਾਂ, ਕੋਈ ਹੋਰ ਚੀਜ਼ ਦੱਸ, ਕੋਈ ਰਹਿ ਗਈ ਹੋਵੇ।
ਹੋਰ ਚੀਜ਼ ਮਠਿਆਈ ਹੋ ਗਈ, ਤੇਰੀਆਂ ਗੱਡੀਆਂ ਹੋ ਗਈਆਂ, ਸਾਰਾ ਹੋ ਗਿਆ, ਚਿਕਨ ਦਾ ਹੋ ਗਿਆ ਹੈ ਨਾ।
ਹੂੰ।
ਤੇ ਹੋਰ ਇਹ ਤਾਂ ਦੂਜਾ ਤਾਂ ਚੱਲੇ ਜਾਊਗਾ ਸਾਰਾ ਕੰਮ, ਹੋਰ ਤਾਂ ਆਪਾਂ ਨੂੰ ਕੁਛ ਜ਼ਰੂਰਤ ਨਹੀਂ ਹੈ ਨਾ। ਬਸ ਮੇਰੇ ਹਿਸਾਬ ਨਾਲ ਤਾਂ ਓਕੇ ਆ ਕੰਮ।
ਚੱਲ ਫਿਰ ਵੀ ਮਾਰ ਲਈ ਨਿਗਾਹ, ਜੇ ਕੁਛ ਰਹਿ ਗਿਆ ਹੋਵੇ ਦੱਸ ਦੀ ਹੈਂ।
ਹਾਂ, ਜੇ ਕੋਈ ਰਹਿ ਗਿਆ ਆਪਾਂ ਉਹ ਕਰ ਲਾਂਗੇ।
ਬਾਕੀ ਤੈਨੂੰ ਪੁੱਛਣ ਦੀ ਲੋੜ ਨਹੀਂ।
ਤੇ ਵਿਆਹ ਵਾਲੀ ਗੱਡੀ ਕਿਹੜੀ ਕਰਾਵੇਂਗਾ ਤੂੰ?
ਵਿਆਹ ਵਾਲੀ ਬਾਤ ਕਿਹੜੀ ਕਰਾਈਏ, ਤੂੰ ਵਧੀਆ ਹੀ ਦੇਖ ਯਾਰ।
ਫੋਰਚੂਨਰ ਕਰਾਵੇਂਗਾ ਕੋਈ ਹੋਰ ਕਰਾਵੇਂਗਾ ਕੋਈ?
ਫੋਰਚੂਨਰ ਕਾਹਨੂੰ, ਕੋਈ ਉਦੋਂ ਵੀ ਤਕੜੀ ਦੇਖ, ਕੋਈ ਮਹਿੰਗੀ ਜੀ ਖਾਸੀ।
BMW?
ਹਾਂ, ਇਹ ਕਰ ਪੁੱਛ ਲੈ ਕਿ ਹੈਗੀ ਨਿਗਾਹ ਚ ਤੇਰੇ?
ਇਹ ਤਾਂ ਹੈਗੀ ਆ ਨਿਗਾਹ 'ਚ ਗੱਡੀ, ਹਾਂ।
ਹੈਗੀ ਆ, ਪਰ ਫੁੱਲ ਬਸ ਤੈਂ ਹੀ ਲਵਾਉਣੇ ਨੇ ਆਪਦੀ ਨਿਗਾਹ ਥੱਲੇ।
ਕੋਈ ਨਹੀਂ, ਲੈ ਇਹ ਵੀ ਤੇਰੀ ਹੋ ਜੂਗੀ ਗੱਡੀ, ਠੀਕ ਹੈ।
ਮੈਂ ਠੀਕ ਹੈ।
ਚੱਲ ਇਹ ਤਾਂ ਹੋ ਗਿਆ ਹਨਾ।
ਹੂੰ।
ਠੀਕ ਆ, ਤੇ ਬਾਕੀ ਜਿਹੜਾ ਕੁਛ ਰਹਿ ਗਿਆ ਆਪਾਂ ਯਾਦ ਕਰਕੇ ਫਿਰ ਉਹ ਕਰ ਲਾਂਗੇ।
ਠੀਕ ਹੈ। ਹਾਂ, ਤੂੰ ਮਾਰ ਲਈ ਨਿਗਾਹ ਮਾੜੀ ਜੀ ਹੈਂ।
ਠੀਕ ਆ।
ਚਾਹ ਲਿਆਵਾਂ ਬਾਈ ਫਿਰ?
ਹਾਂ, ਚਾਹ ਦੱਸ ਬਈ।
ਹਾਂ, ਚਾਹ ਕਰ ਲਓ ਜੀ।
ਚੰਗਾ, ਮੈਂ ਲੈਣੀ ਆ ਚਾਹ, ਕੋਈ ਨਾ।
ਲਿਆ ਮਾਤਾ ਚਾਹ ਫਿਰ।
ਹੈ ਭਾਈ ਮੰਗੂ ਸੱਚ, ਮੈਂ ਤਾਂ ਤੈਨੂੰ ਐ ਕਹਿੰਦੀ ਸੀ, ਦੇਖ ਸਾਰੀ ਜ਼ਿੰਮੇਵਾਰੀ ਤੇਰੀ ਆ, ਸਾਨੂੰ ਕਿਸੇ ਗੱਲ ਦਾ ਲਾਂਭਾ ਨਾ ਆਵੇ ਕੱਲ ਨੂੰ ਮਗਰੋਂ ਵਿਆਹ ਤੇ।
ਹਾਂਜੀ। ਨਾ ਕੋਈ ਨਾ ਜੀ।
ਹਾਂ, ਕੱਲ ਨੂੰ ਕਿਤੇ ਅਗਲਾ ਕਹਦੇ ਆ ਨਹੀਂ ਕਰਿਆ, ਆ ਨਹੀਂ ਕਰਿਆ, ਠੀਕ ਹੈ ਨਾ?
ਨਾ ਫਿਰ ਇੱਕ ਗੱਲ ਸੁਣੋ ਜੀ ਮੇਰੀ ਹਨਾ, ਤੁਸੀਂ ਗੱਡੀਆਂ ਪੂਰੀਆਂ ਮਹਿੰਗੀਆਂ ਕਰਵਾਉਂਦੇ ਹੋ ਹਨਾ, ਤੇ ਵਿਆਹ ਵਾਲੀ ਗੱਡੀ ਅੱਡ ਮਹਿੰਗੀ ਭਾਲਦੇ ਹੋ ਸਾਰਿਆਂ ਨਾਲੋਂ, ਠੀਕ ਹੈ।
ਹਾਂ। ਹੂੰ ਹੂੰ ਹੂੰ
ਸ਼ਰਾਬ ਤੁਸੀਂ ਤਾਂ ਕਹਿੰਦੇ ਹੋ ਵੀ ਮਾੜੀ ਨਹੀਂ ਵਰਤਣੀ ਅਸੀਂ ਨੇ, ਠੀਕ ਹੈ।
ਹੂੰ ਹੂੰ
ਕਿਸੇ ਚੀਜ਼ ਦੀ ਕੱਚ ਨਹੀਂ ਛੱਡਦੇ ਤੁਸੀਂ।
ਹੂੰ
ਤੇ 4 ਦਿਨ ਤੁਸੀਂ ਕਹਿੰਦੇ ਹੋ ਵੀ ਡੀਜੇ ਵੀ ਲਾਵਾਂਗੇ ਘਰੇ ਹਨਾ,
ਹੂੰ, ਹਾਂ,
ਹੂੰ।
ਠੀਕ ਹੈ। ਆਰਕੈਸਟਰਾ ਪੂਰੀਆਂ ਵਧੀਆ ਕਰਵਾਈਆਂ ਨੇ। ਫਿਰ ਆ ਮਠਿਆਈ ਪਿੱਛੇ ਤੁਸੀਂ ਕਿਉਂ ਉਹ ਕਰਦੇ ਹੋ?
ਕਿਵੇਂ ਭਾਈ?
ਗੱਡੀਆਂ ਤੁਸੀਂ ਨੇ ਘਰੇ ਰੱਖਣੀਆਂ ਨੇ, ਮਠਿਆਈ ਤੁਸੀਂ ਕਹਿੰਦੇ ਹੋ ਵੀ ਮੁੱਲ ਦੀ ਲਿਆਵਾਂਗੇ, ਉਹ ਆਪਾਂ ਨੂੰ ਕੀ ਪਤਾ ਕਹੀ ਜੀ ਬਣਾਈ ਹੁੰਦੀ ਹੈ ਕਹੀ ਜੀ ਨਾ।
ਸਾਰੀ ਮੰਗਾਉਂਦੇ ਨੇ ਬਾਈ ਉਹ ਤਾਂ।
ਕੁਛ ਨਹੀਂ ਹੁੰਦਾ ਹੈਗਾ ਮੁੱਲ ਦੀ ਨੂੰ।
ਬਈ ਸਾਰਾ ਲੋਕ ਤਾਂ ਖੂਹ ਚ ਡਿੱਗਣਗੇ ਯਾਰ, ਆਪਾਂ ਲੋਕਾਂ ਪਿੱਛੇ ਥੋੜੀ ਲੱਗਣਾ।
ਕਾਹਨੂੰ ਖਰਚ ਬਾਈ, ਲੈ ਹੁਣ ਘਰੇ ਬਣਾਵਾਂਗੇ ਕਿਤੇ ਆਪਾਂ, ਅੱਧੇ ਘੰਟੇ ਚ ਮੁੜ ਆਵਾਂਗੇ ਲੈ ਕੇ।
ਹੋਰ
ਬਈ ਅੱਧੇ ਘੰਟੇ ਚ ਤਾਂ ਮੁੜ ਆਵੇਂਗਾ ਲੈ ਕੇ ਦਿਖਾ। ਫਿਰ ਗੱਡੀਆਂ ਕਿਹੜਾ ਤਾਂ ਘਰੇ ਰੱਖਣੀਆਂ ਨੇ ਬਈ, ਉਹ 2 ਘੰਟੇ 15 ਮਿੰਟਾਂ ਦਾ ਰਾਹ ਆਉਣ ਦਾ, 15 ਮਿੰਟਾਂ ਦਾ ਰਸਤਾ ਜਾਣ ਦਾ ਤੇਰਾ,
ਉਹ ਨਾ, ਉਹ ਤਾਂ ਠੀਕ ਆ ਵੀ, ਚੱਲ ਤੇਰੀ ਗੱਲ।
ਚੱਲ ਕੋਈ ਨੀ, ਕੁਛ ਨਹੀਂ ਹੁੰਦਾ ਹੈਗਾ
ਠੀਕ ਹੈ।
ਕੁਛ ਨਹੀਂ ਹੁੰਦਾ, ਫਿਰ ਚੱਲਣ ਦੇ।
ਮਠਿਆਈ ਨੂੰ ਤਾਂ।
ਚੱਲਣ ਦੇ ਮੁੱਲ ਦੀ ਏ।
ਆਏ ਆ ਫਿਰ ਕਿਉਂ ਆਪਣੇ ਰਿਸ਼ਤੇਦਾਰ ਆਪਣੇ ਭੈਣ ਭਾਈਏ ਖਾਣਗੇ ਉਹ ਵੀ, ਫਿਰ ਉਹਦੇ ਨਾਲ ਕੀ ਹੋ ਜੂਗਾ, 20-30 ਹਜ਼ਾਰ ਵੱਧ ਲੱਗ ਜੂਗਾ ਯਾਰ।
ਹਾਂ,
ਉਹ ਐ ਕੁਛ ਨਹੀਂ ਹੁੰਦਾ ਬਈ ਯਾਰ।
ਇਹ ਤਾਂ ਚੱਲੀ ਜਾਂਦਾ ਹੁੰਦਾ ਆ, ਕਿਸੇ ਨੂੰ ਕੀ ਉਹ ਹੁੰਦਾ ਆ।
ਹੋਰ ਐ ਚੱਲੀ ਜਾਂਦਾ, ਦੁਨੀਆ ਖਾਂਦੀ ਆ। ਪਹਿਲਾਂ ਕਿਸੇ ਨੂੰ ਕੁਛ ਹੋਇਆ ਹੈਗਾ?
ਹੁੰਦਾ ਕੁਛ ਨਹੀਂ ਹੈਗਾ ਜੱਸੇ ਬਾਈ, ਠੀਕ ਹੈ।
ਹੂੰ।
ਤੇ ਜਿਹੜੀ ਆਪਾਂ ਮੁੱਲ ਦੀ ਮਠਿਆਈ ਲਿਆਵਾਂਗੇ ਉਹ ਆਪਾਂ ਨੂੰ ਕੀ ਪਤਾ ਕਹੇ ਜੇ ਘਿਓ ਤੇਲ ਚ ਬਣਾਈ ਹੋਈ ਆ ਉਹ, ਠੀਕ ਹੈ।
ਹਾਂ। ਅੱਛਾ, ਠੀਕ ਹੈ।
ਆਪਣੇ ਰਿਸ਼ਤੇਦਾਰ ਆਪਣੇ ਪਿੰਡ ਦੇ ਭੈਣ ਭਾਈ ਜਿੰਨੇ ਵੀ ਖਾਣਗੇ, ਲਾਲਾ ਛੋਟੇ ਬੱਚੇ ਹਨਾ, ਸਿਹਤ ਤਾਂ ਸਾਰਿਆਂ ਦੀ ਹੀ ਵਿਗੜ ਸਕਦੀ ਆ, ਠੀਕ ਹੈ।
ਹੂੰ। ਠੀਕ ਹੈ।
ਤੇ ਹੁਣ ਤੂੰ ਦੇਖ ਲਾ ਵੀ ਜਦੋਂ ਬਿਮਾਰ ਹੋਣਗੇ ਉਹ ਆਪਾਂ ਨੂੰ ਚੰਗਾ ਥੋੜੀ ਕਹਿਣਗੇ। ਇੱਕ ਪਾਸੇ ਤਾਂ ਤੂੰ ਲੱਖਾਂ ਰੁਪਈਆ ਲਾਉਣਾ, ਗੱਡੀਆਂ ਤੇ ਖਰਚਾ ਕਰੀ ਜਾਂਦਾ, ਠੀਕ ਹੈ।
ਠੀਕ ਹੈ।
4 ਘੰਟੇ ਗੱਡੀਆਂ ਖੜਨਗੀਆਂ ਤੇਰੀਆਂ, ਸਿਰਫ ਉਹ ਲੋਕ 4 2 ਘੰਟੇ ਕਹਿ ਦੇਣਗੇ ਵੀ ਹਾਂ ਬਹੁਤ ਵਧੀਆ, ਕਿੰਨੀਆਂ ਗੱਡੀਆਂ ਕਰਵਾਈਆਂ, ਮਹਿੰਗੀਆਂ ਗੱਡੀਆਂ ਕਰਵਾਈਆਂ, ਠੀਕ ਹੈ। ਤੂੰ ਮਠਿਆਈ ਵਾਲੇ ਪਾਸੇ ਯਾਰ ਜੰਮੀ ਪਿੱਛੇ ਹਟੀ ਜਾਂਦਾ, ਉਹ ਕਹਿਣਾ ਵੀ ਮੈਂ ਮੁੱਲ ਦੀ ਕਰਾ ਲੂੰਗਾ।
ਚੱਲ ਬਾਈ, ਤੇਰੀ ਗੱਲ ਇਹ ਵੀ ਠੀਕ ਆ, ਹੈਂ, ਸਿਆਣੀ ਆ।
ਤੂੰ ਐ ਲਾ ਲਾ ਸਾਰਿਆਂ ਦੀ ਸਿਹਤ ਵਿਗੜੂਗੀ ਬਾਈ, ਆਪਾਂ ਨੂੰ ਕੀ ਪਤਾ ਕਹੀ ਜੀ ਬਣਾਉਂਦੇ ਨੇ ਉਹ, ਕਹੀ ਜੀ ਨਾ ਬਣਾਉਂਦੇ ਨੇ।
ਚੱਲ ਕੋਈ ਨਾ ਭਾਈ, ਫਿਰ ਘਰ ਦੀ ਬਣਵਾ ਲਾਂਗੇ।
ਹੈਂ ਜੇ ਮੇਰੀ ਤਾਂ ਐ ਮੰਨਦੇ ਹੋ ਕਿ ਨਾ ਬਾਈ, ਘਰੇ ਹਲਵਾਈ ਲਾ ਲਿਓ ਆਪਦਾ,
ਹੂੰ।
ਚੱਲ ਕੋਈ ਨਾ, ਘਰੇ ਬਣਵਾ ਲਾਂਗੇ ਕੋਈ ਨਾ।
ਠੀਕ ਆ। ਹੋਰ
ਚੱਲ ਬਾਈ, ਫਿਰ ਐਂ ਕਰ ਲਾਂਗੇ ਹੈਂ।
ਹੋਰ ਚੱਲ ਮਠਿਆਈ ਪਿੱਛੇ ਕਾਹਨੂੰ ਜੱਸੇ ਆਪਾਂ ਉਹ ਕਰਨਾ ਆ।
ਹਾਂ, ਹੋਰ ਮਠਿਆਈ ਪਿੱਛੇ ਕਿਉਂ ਉਹ ਕਰੋਗੇ,
ਨਾ ਹੋਰ ਠੀਕ ਹੈ ਜੀ ਇਹ ਵੀ।
ਹਾਂ,
ਠੀਕ ਆ। ਆਪਾਂ ਨੂੰ ਸਿਹਤ ਜ਼ਰੂਰੀ ਆ ਆਪਦੀ, ਨਾ ਕਿ ਆਪਾਂ ਨੇ ਗੱਡੀਆਂ ਗੱਡੀਆਂ 'ਚ ਤਾਂ 2 ਘੰਟੇ ਬੈਠ ਕੇ ਆਪਾਂ ਉਤਰ ਜਾਂਗੇ, ਠੀਕ ਆ।
ਨਾ ਠੀਕ ਆ ਬਾਈ ਤੇਰੀ ਗੱਲ।
ਸਿਹਤ ਦੀ ਆਪਾਂ ਨੂੰ ਜਿੰਨਾ ਚਿਰ ਆਪਣੇ ਸਾਹ ਚੱਲਦੇ ਨੇ ਉਨਾ ਚਿਰ ਹੀ ਜ਼ਰੂਰਤ ਹੈ। ਜੇ ਆਪਣੀ ਸਿਹਤ ਚੰਗੀ ਹੋਊਗੀ ਬਾਈ ਤਾਂ ਅੱਗੇ ਆਪਾਂ ਕੰਮ ਕੁੰਮ ਕਰ ਸਕਾਂਗੇ, ਠੀਕ ਆ।
ਹੂੰ।
ਮਾੜੇ ਖਾਣਾ ਪੀਣੇ ਖਾਂਦੇ ਆਪਾਂ ਤਾਂਹੀਓ ਦੇਖ ਲੈ ਕਿੰਨੀਆਂ ਬਿਮਾਰੀਆਂ ਲੱਗਦੀਆਂ ਨੇ ਆਪਾਂ ਨੂੰ, ਕਿਸੇ ਨੂੰ ਕੈਂਸਰ ਹੋ ਗਿਆ, ਕਿਸੇ ਨੂੰ ਸ਼ੂਗਰ ਹੋ ਗਿਆ, ਕਿਸੇ ਨੂੰ ਕੁਛ ਹੋ ਗਿਆ, ਹਨਾ।
ਹੂੰ, ਠੀਕ ਆ ਬਾਈ। ਹੂੰ।
ਕਿੰਨੇ ਪ੍ਰਕਾਰ ਦੀਆਂ ਬਿਮਾਰੀਆਂ ਚਿੰਬੜ ਰਹੀਆਂ ਨੇ ਲੋਕਾਂ ਨੂੰ ਬਈ,
ਚੱਲ ਬਾਈ, ਫਿਰ ਆਪਾਂ ਘਰੇ ਚੜ੍ਹਦੇ ਹਾਂ ਕੜਾਹੀ ਫਿਰ ਹੈਂ।
ਠੀਕ ਹੈ। ਹਾਂ, ਘਰੇ ਕੜਾਹੀ ਚਾੜ ਦਾਂਗੇ ਬਈ, ਹਲਵਾਈ ਕਰ ਆਉਂਗਾ ਮੈਂ।
ਚੱਲ ਕੋਈ ਨਾ, ਮੈਂ ਲਿਆਉਂਦੀ ਹਾਂ ਚਾਹ, ਬੈਠੋ ਤੁਸੀਂ।
ਚੱਲ ਬਾਈ, ਤੇਰੀ ਜ਼ਿੰਮੇਵਾਰੀ ਆ ਹੈਂ, ਕਿਵੇਂ ਮਰਜ਼ੀ ਕਰਦੀ।
ਬਸ ਕੋਈ ਨਾ, ਠੀਕ ਆ ਬਈ।
ਆ ਤਾਂ ਬਾਈ ਤਾਂ ਲੱਖ ਰੁਪਏ ਦੀ ਗੱਲ ਕਰੀ ਆ, ਸਾਡੀ ਵੀ ਅੱਖਾਂ ਖੋਲਤੀਆਂ ਤੈਂ। ਮੈਂ ਤਾਂ ਐਂ ਤੀ ਚੱਲ ਵੀ ਕਾਹਨੂੰ ਖੇਚਲ ਇੰਨੀ ਕਰਨੀ ਆ ਹਨਾ, ਪਰ ਤੈਂ ਗੱਲ ਖਾਨੇ ਪਾਤੀ ਵੀ ਖੇਚਲਾ ਪਿੱਛੇ ਕਾਹਨੂੰ ਕਿਸੇ ਦੀ ਯਾਨੀ ਕਿ ਹਨਾ ਸਿਹਤ ਖਰਾਬ ਕਰਨੀ ਆ।
ਹੂੰ। ਚੱਲ ਬਾਈ, ਮੇਰੇ ਕਹੇ ਤੋਂ ਤੈਨੂੰ ਪਤਾ ਤਾਂ ਲੱਗ ਗਿਆ ਹਨਾ, ਸਮਝ ਤਾਂ ਆ ਗਈ।
ਹਾਂ ਬਾਈ, ਹਾਂ ਹਾਂ।
ਡੇਅਰੀ 'ਚ ਬੈਠਿਆ, ਖੁੱਲੀ ਆ ਡੇਅਰੀ। ਹੋਰ ਸੱਤੂ, ਕੀ ਹਾਲ ਨੇ ਬਾਈ?
ਠੀਕ ਹੈ, ਵਧੀਆ। ਹੋਰ ਕਿਵੇਂ ਆ?
ਠੀਕ ਆ, ਤੂੰ ਦੱਸ।
ਠੀਕ ਠਾਕ, ਵਧੀਆ।
ਨਵੇੜ ਤਾਂ ਕੰਮ ਜਾ।
ਨਵੇੜ ਤਾਂ ਯਾਰ ਆਹ ਇਹਨਾਂ ਨੂੰ ਵਿਆਹ ਵਾਲਿਆਂ ਨੂੰ ਦੁੱਧ ਜਿਹਾ ਚਕਾ ਕੇ ਹਟਿਆ ਹੁਣੀ ਬਸ। ਪਹਿਲਾਂ ਦੱਸਿਆ ਹੀ ਨਹੀਂ, ਹੁਣ ਮੌਕੇ ਤੇ ਇਹਨਾਂ ਨੇ ਸਲਾਹ ਬਣ ਗਈ ਕੋਈ ਮਠਿਆਈ ਮਠੂਈ।
ਜੱਸੇ ਗਏ ਨੇ?
ਹਾਂ।
ਮੌਕੇ ਤੇ ਲੈ ਗਏ ਨੇ?
ਹਾਂ, ਆ ਹੁਣੀ ਚਕਾ ਕੇ ਹਟਿਆ ਜੀ।
ਅੱਛਾ ਯਾਰ, ਮੈਂ ਤੇਰੇ ਕੋਲ ਆਦੀ ਪੈਸੇ ਨੂੰ ਯਾਰ।
ਹੂੰ। ਪੈਸੇ ਲੈ ਜਾ।
ਪੈਸੇ 10 10 ਦੇ ਚਾਹੀਦੇ ਨੇ ਨਵੇਂ ਨੋਟ ਆਪਾਂ ਨੂੰ।
ਅੱਛਾ, ਉਹ ਕੀ ਕਰੇਗਾ?
ਕੱਲ ਨੂੰ ਬਰਾਤ ਨਹੀਂ ਆ ਜੱਸੇ ਦੀ, ਉੱਥੇ ਡੇਗਾਂਗੇ।
ਟਲਦਾ ਨਹੀਂ ਫਿਰ ਹੈਂ।
ਉਹ ਚੱਲਾਂਗੇ, ਉਹਨਾਂ ਦਾ ਟਾਈਮ ਨਾਲ ਹੀ ਜਾਣਾਗਾ।
ਅੱਛਾ।
ਆਰਕੈਸਟਰਾ ਪਟਿਆਲੇ ਤੋਂ ਕਰਾਈਆਂ ਨੇ।
ਅੱਛਾ ਜੀ।
ਹਾਂ, ਦਾਰੂ ਵੀ ਕਹਿੰਦੇ ਫੁੱਲ ਬ੍ਰਾਂਡ ਆ।
ਅੱਛਾ।
ਹਾਂ,
ਠੀਕ ਹੈ, ਮੰਗਵਾ ਦਾਂਗੇ ਸ਼ਾਮ ਨੂੰ।
ਤੇ ਪੈਸੇ ਦੱਸ ਮੈਨੂੰ ਕਿਆ ਵੀ ਦੇ ਦੇਂਗਾ?
ਕਦ ਲੋੜ ਹੈ ਤੈਨੂੰ?
ਸ਼ਾਮ ਨੂੰ ਵੀ ਲੋੜ ਆ ਡੀਜੇ ਦੀ, ਸਵੇਰੇ ਤੇ ਕੱਲ ਨੂੰ ਵੀ ਲੋੜ ਆ ਬਰਾਤ ਦੀ ਯਾਰ।
ਕੋਈ ਨਾ, ਫਿਰ ਮੰਗਵਾ ਦਾਂਗੇ। ਜੇ ਮੈਂ ਮੰਡੀ ਸ਼ਾਇਦ ਵੱਜੇ ਮੇਰਾ ਗੇੜਾ, ਮੈਂ ਲਿਆਉਂਗਾ। ਬੋਲ ਕੇ ਨੇ ਲਿਆਉਣਾ ਇੱਕ ਕਾਪੀ, ਦੋ ਕਾਪੀ ਲਿਆ ਦੂੰਗਾ, ਕੋਈ ਗੱਲ ਨਹੀਂ।
ਭੁੱਲ ਦੋ ਕਾਪੇ ਲੈ ਦੀ। ਤੇ ਭੁੱਲੀ ਨਾ ਬਾਈ ਬਣ ਕੇ।
ਨਹੀਂ ਮਾਂ, ਕੋਈ ਗੱਲ ਨਹੀਂ, ਇੱਕ ਵਾਰੀ ਇਹ ਵੈਲ ਮਾਰਦੀ ਮੈਨੂੰ 1 ਕੁ ਵਜੇ।
ਤੇ ਤੇਰਾ ਕੰਮ ਕਿਆ ਵੀ ਨਿਬੜ ਜਾਂਦਾ?
ਬਸ ਮੇਰਾ ਨਿਬੜ ਗਿਆ, ਮੈਂ ਜਾਣਾ ਹੁਣ ਮੰਡੀ ਜਾਣਾ ਸੀਗਾ।
ਨਾ ਤੜਕੀ ਬਰਾਤ ਆ।
ਹੈ?
ਬਰਾਤ ਦੱਸਾਂ।
ਸਵੇਰੇ ਬਾਗ ਚੱਲਣਾ ਹੈ ਸਵੇਰੇ ਤਾਂ 11 12 ਵਜੇ ਉਦੋਂ ਤੱਕ ਤਾਂ ਨਿਬੜ ਜੂਗਾ, 12 ਵਜੇ ਜਾ।
ਹਾਂ। 11 12 ਵਜੇ ਯਾਰ ਕੌਣ ਜਾਂਦਾ? ਬੁੜੇ ਜਾਂਦੇ ਹੁੰਦੇ ਨੇ 11 12 ਵਜੇ ਤਾਂ, ਮੁੰਡੇ ਤਾਂ ਤੜਕੇ ਜਾਂਦੇ ਹੁੰਦੇ ਨੇ।
ਨਹੀਂ, ਫਿਰ ਹੁਣ ਆਪਾਂ ਅਗਲੇ ਦੇ ਰਿਸ਼ਤੇਦਾਰ ਨੇ, ਆਪਾਂ ਤਾਂ ਚੱਲ ਕਾਰਡ ਆਇਆ ਜਾਣਾ, ਮੌਕੇ ਸਲਾਮੀ ਪਾ ਕੇ ਆ ਜਾਂਗੇ ਯਾਰ।
ਯਾਰ ਇੰਨੇ ਪੈਸੇ ਲਾਏ ਨੇ ਪ੍ਰੋਗਰਾਮ ਤੇ ਯਾਰ, ਉਹਦੇ ਆਰਕੈਸਟਰਾ ਕੌਣ ਦੇਖੂਗਾ, ਕੌਣ ਨੱਚੂਗਾ ਉੱਥੇ ਉਹਨਾਂ ਨਾਲ, ਜੇ ਆਪਾਂ ਟਾਈਮ ਤੇ ਨਾ ਗਏ?
ਚਲੋ ਹੈਗੇ ਅਗਲੇ ਦੇ ਰਿਸ਼ਤੇਦਾਰ ਹੋਰ ਆ, ਤੁਹਾਡੇ ਵਰਗੇ ਹੈਗੇ ਨੇ।
ਚੱਲ ਤੁਸੀਂ ਬਾਈ ਕੰਮ ਵਾਲੇ ਆ ਗਏ, ਅਸੀਂ ਤਾਂ ਹੁਣ ਵਿਹਲਣਾ।
ਉਹ ਨਹੀਂ, ਆਏ ਨਹੀਂ, ਟਾਈਮ ਟਾਈਮ ਤੇ ਹੀ ਬੰਦਾ ਸੋਹਣਾ ਲੱਗਦਾ ਸੱਤੂ, ਐ ਨਹੀਂ ਹੁੰਦਾ ਹੁੰਦਾ। ਕੰਮ ਵੀ ਜ਼ਰੂਰੀ ਹੈ, ਉੱਥੇ ਵੀ ਜਾਣਾ ਜਦੋਂ ਕਾਰਡ ਆਇਆ ਜ਼ਰੂਰੀ ਹੈ। ਹੂੰ।
ਸ਼ਾਮ ਨੂੰ ਫਿਰ?
ਸ਼ਾਮ ਨੂੰ।
ਸ਼ਾਮ ਦਾ ਵਿਹਲਾ ਹੋਣਾ।
ਵਿਹਲੇ ਤਾਂ ਹੁੰਨੇ ਆ।
ਹਾਂ।
ਔਖਾ ਜਿਹਾ ਬੁੜੀਆਂ ਦਾ ਪ੍ਰੋਗਰਾਮ ਹੁੰਦਾ ਜਾਗੋ ਜੁਗੋ ਦਾ ਯਾਰ, ਆਪਾਂ ਨੇ ਸੱਤੂ ਉੱਥੇ ਕੀ ਕਰਨਾ ਹੈ। ਠੀਕ ਹੈ, ਕਾਰਡ ਆਇਆ ਕੱਲ ਨੂੰ ਅਗਲੇ ਦਾ, ਚੱਲ ਜਾਣਾ ਪਊਗਾ, ਲਾਂਭਾ ਲਾ ਆਵਾਂਗੇ। ਹੂੰ।
ਚੱਲ ਭਰਾ ਮਰਜ਼ੀ ਹੈ ਤੇਰੀ, ਅਸੀਂ ਤਾਂ ਟਾਈਮ ਨਾਲ ਹੀ ਜਾਵਾਂਗੇ। ਰਾਤ ਨੂੰ 12 1 ਵਜੇ ਤੋਂ ਪਹਿਲਾਂ ਸੌਂਦਾ ਨਹੀਂ ਹੈਗਾ ਮੈਂ।
ਹੂੰ।
ਤੇ ਪੈਸੇ ਦੱਸ ਮੈਨੂੰ।
ਚੱਲ ਕੋਈ ਗੱਲ ਨਹੀਂ, ਪੈਸੇ ਲੈ ਦੂੰਗਾ ਮੈਂ ਤੇਰੇ।
ਮੈਂ ਠੀਕ ਹੈ, ਪੈਸੇ ਲਿਆ ਦੀ।
ਠੀਕ ਹੈ।
ਚੱਲੀਏ, ਲੇਟ ਨਾ ਹੋ ਜਾਈਏ ਕਿਤੇ। ਸਰਬੀ, ਕੱਪੜੇ ਕਰਦੇ ਪ੍ਰੈਸ?
ਹਾਂਜੀ। ਕਿੱਥੇ ਜਾਣਾ ਜੀ?
ਬਰਾਤ ਨਹੀਂ ਆਣਾ ਹੈਗਾ?
ਐਡੀ ਛੇਤੀ ਬਰਾਤ?
ਇਹ ਸਾਰੀ ਜ਼ਿੰਮੇਵਾਰੀ ਮੇਰੀ ਹੈ ਉੱਥੇ।
ਚਲ ਠੀਕ ਹੈ ਜੀ, ਤੁਸੀਂ ਕੇਰਾ ਨਾ ਆਇਓ, ਮੈਂ ਪ੍ਰੈਸ ਕਰ ਦਿੰਦੀ ਆ।
ਤੇ ਮਿੰਟ ਮਾਰ, ਮੈਂ ਜਾਣਾ, ਕੱਲ ਲੇਟ ਹੋ ਰਿਹਾ ਮੈਂ ਤਾਂ ਬਹੁਤ ਜ਼ਿਆਦਾ।
ਚਲ ਠੀਕ ਹੈ, ਨਹਾ ਲਓ, ਛੇ ਦੇਣੇ ਗੱਦ ਦੇਣੇ।
ਠੀਕ ਆ।
ਲੈ ਇਹਦਾ ਵੀ ਕਰਦੀ ਹਿਸਾਬ ਯਾਰ, ਇਕੱਲਾ ਇਹੀ ਰਹਿ ਗਿਆ। ਪੁੱਛ ਲੈਨੇ ਆ ਕੀ ਕੁਛ ਬਣ ਗਿਆ। ਹੋਰ ਬਾਈ ਕੀ ਹਾਲ ਨੇ?
ਠੀਕ ਹੈ ਮੰਗੂ, ਕਿਵੇਂ ਆ?
ਵਧੀਆ ਬਾਈ।
ਹੋਰ ਸੁਣਾ।
ਵਧੀਆ ਜਮਾ, ਤੂੰ ਦੱਸ।
ਠੀਕ ਠਾਕ, ਵਧੀਆ।
ਤੇ ਮੈਂ ਤਾਂ ਤੈਨੂੰ ਉਹ ਪੁੱਛਣ ਆਇਆ ਸੀ ਯਾਰ, ਆਪਣੇ ਵਾਲੇ ਦੁੱਧ ਨਹੀਂ ਲੈ ਕੇ ਤੇ ਵਿਆਹ ਚ?
ਹਾਂ ਹਾਂ, ਇਹ ਜੱਸੇ ਕੇ?
ਹਾਂ ਹਾਂ, ਉਹਦਾ ਕੀ ਹਿਸਾਬ ਕਿਤਾਬ ਸੀ?
ਹਾਂ, ਉਹ ਤਾਂ ਕਰਿਆ ਪਿਆ। ਕੋਈ ਨਾ ਬੈਠ, ਮੈਂ ਨਾਲ ਚਾਹ ਤਰਾਈ ਹੋਈ ਸੀ ਯਾਰ, ਮੈਂ ਲਿਆਉਣਾ ਚਾਹ ਪੀਨੇ ਆਪਾਂ, ਦੱਸਦਾ ਮੈਂ ਤੈਨੂੰ।
ਕੋਈ ਨਾ, ਛੇਤੀ ਆ ਜੀ ਮਾੜਾ ਜਿਹਾ।
ਲੈ ਮੰਗੂ।
ਲੈ ਬਾਈ।
ਉਹ ਤਾਂ ਉਹ ਸੀ ਮੰਗੂ ਯਾਰ, 350 ਲੀਟਰ ਗਿਆ ਇਹਨਾਂ ਕਨੀ।
ਹੂੰ। ਅੱਛਾ, ਕਿੰਨੇ ਪੈਸੇ ਬਣ ਗਏ?
ਹੂੰ। 20,700 ਰੁਪਿਆ ਬਣਦਾ ਇਹਨਾਂ ਦਾ।
ਠੀਕ ਆ, ਚੱਲ ਮੈਂ ਗੂਗਲ ਪੇ ਕਰ ਦਿੰਦਾ ਫਿਰ।
ਹਾਂ, ਕੋਈ ਗੱਲ ਨਹੀਂ, ਜਿਵੇਂ ਮਰਜ਼ੀ ਗੂਗਲ ਪੇ ਕਰਨੇ ਨੇ ਗੂਗਲ ਪੇ ਕਰ ਦੇ।
ਹਨਾ, 2500 ਕਰਦਾ।
ਦੇਖ ਲੈ, ਮੈਂ ਤਾਂ ਪਹਿਲਾਂ ਹੀ ਰੇਟ ਉਹਨਾਂ ਨੇ ਹੈ।
ਠੀਕ ਆ, ਕੋਈ ਨੀ ਕੋਈ ਨੀ ਕੋਈ ਨੀ ਕੋਈ ਨੀ, ਠੀਕ ਆ, ਵਧੀਆ।
ਚੱਲ ਤੇਰੀ ਮਰਜ਼ੀ ਹੈ ਯਾਰ।
2500 ਕਰ ਦਿੰਦਾ, ਕੋਈ ਨੀ।
ਹੋਰ ਵਿਆਹ ਵਧੀਆ ਹੋ ਗਿਆ?
ਹਾਂ, ਵਿਆਹ ਵਧੀਆ ਹੋਗਾ। ਵਿਆਹ ਦਾ ਯਾਰ ਕੀ, ਸਾਰਾ ਕੁਝ ਵਧੀਆ ਸੀ, ਦੇਖ ਲੈ ਤੈਂ ਦੇਖੀ ਆ ਪ੍ਰੋਗਰਾਮ।
ਹਾਂ।
ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਤੀ, ਹੈ ਨਾ?
ਹਾਂ।
ਤੇ ਆ ਸੱਤੂ ਲਾ ਲਾ ਤੂੰ ਯਾਰ, ਇਹਨਾਂ ਦਾ ਆਪਣਾ ਚੇਤਕਾ ਗੰਦ ਪਾਈ ਰੱਖਿਆ ਯਾਰ।
ਹਾਂ। ਇਹਨੇ ਕੀ ਕਰਤਾ ਜਾਂਦੇ ਨੇ?
ਉਹ ਯਾਰ ਪੀ ਕੇ ਦਾਰੂ, ਉਹੀ ਗੱਲ ਆ, ਫਰੀ ਦੀ ਫਸ ਜਾਂਦੀ ਆ ਬਈ। ਤਿੰਨ ਚਾਰ ਤਾਂ ਬੋਤਲਾਂ ਭੰਨਤੀਆਂ ਉੱਥੇ ਯਾਰ, ਮਹਿੰਗੇ ਭਾਅ ਦੀ ਦਾਰੂ ਤੀ ਦੇਖ।
ਅੱਛਾ ਜੀ।
ਦੋ ਤਿੰਨ ਆਉਂਦਾ ਹੋਇਆ ਗੱਡੀ 'ਚ ਚੱਕ ਲਿਆ।
ਅੱਛਾ ਯਾਰ।
ਹੋਰ ਕਹਿੰਦਾ ਰਾਹਦਾਰੀ ਹੈਂ।
ਹਾਂ, ਮਾੜੀ ਗੱਲ ਕਰਦੇ ਨੇ। ਮੈਂ ਇੱਥੋਂ ਵੀ ਲੈ ਗਿਆ ਸੀ ਖੁੱਲੇ ਪੈਸੇ, ਦਸਾਂ ਦਸਾਂ ਦੇ ਨੋਟ ਜੀ।
ਐ ਲੋਕਾਂ ਦਾ ਯਾਰ। ਅੱਛਾ।
ਮੈਨੂੰ ਕਹਿੰਦਾ ਲਿਆ ਕੇ ਦੇ।
ਬਾਬਾ ਜੀ ਗੰਦ ਪਾਈ ਰੱਖਿਆ ਇਹਨੇ ਬਾ ਯਾਰ, ਦੋ ਤਿੰਨ ਜਣੇ ਤੇ ਇਹ ਗੰਦ ਪਾਈ ਰੱਖਿਆ, ਨਾ ਤਾਂ ਕੋਈ ਰਿਸ਼ਤੇਦਾਰ ਭੈਣ ਭਾਈ ਨੱਚਣ ਦਿੱਤਾ ਇਹਨਾਂ ਨੇ।
ਚੱਲ ਮੈਂ ਤਾਂ ਲਿਆ ਕੇ ਦੇਣੀ ਸੀ, ਮੈਂ ਕੋਈ ਗੱਲ ਨਹੀਂ ਬਈ ਲੈ। ਮਾੜੀ ਗੱਲ ਹੈ ਯਾਰ। ਅੱਛਾ।
ਤੇ ਬਸ ਇਕੱਲੇ ਨਹੀਂ ਉਹ ਕਰੀ ਰੱਖਿਆ, ਜਿਆਦੇ ਤਾਂ ਇਹੀ ਤੀ ਮੇਨ।
ਓਏ ਆਹੀ ਚੀਜ਼ਾਂ ਤੋਂ ਡਰ ਲੱਗਦਾ ਯਾਰ। ਇਕੱਠ ਤਾਂ ਅਗਲਾ ਕਰ ਲੇ, ਇਕੱਠ ਨਾਲ ਨਹੀਂ, ਖਾਣ ਪੀਣ ਨਾਲ ਨਹੀਂ ਕੁਛ, ਜਿਹੜਾ ਆਹ ਚੱਕ ਲਿਆਉਂਦੇ ਨੇ, ਜਲੂਸ ਕੱਢ ਦਿੰਦੇ ਨੇ, ਆਹ ਚੀਜ਼ਾਂ ਤੋਂ ਡਰ ਲੱਗਦਾ ਹੁਣ।
ਬਾਹਲਾ ਤੰਗ ਕਰੇ ਬਈ।
ਕਰਨ ਵਾਲਾ ਵੀ ਕੀ ਕਰੂਗਾ ਯਾਰ।
ਇਹਦਾ ਉਦੋਂ ਬਾਅਦ ਲਾ ਲਾ ਯਾਰ ਤੂੰ ਨਾ ਆਰਕੈਸਟਰਾ ਵਾਲਾ ਨਿਬੜ ਗਿਆ, ਪਹਿਲਾਂ ਉੱਥੇ ਪੈਰ ਵੱਢੀ ਗਿਆ।
ਅੱਛਾ।
ਉਦੋਂ ਬਾਅਦ ਲਾ ਲਾ ਤੂੰ ਆ ਤੰਦੂਰ ਵਾਲੀਆਂ ਵਿਚਾਰੀਆਂ, ਉਹਨਾਂ ਨੂੰ ਪੁੱਠਾ ਸਿੱਧਾ ਬੋਲੀ ਗਿਆ, ਉੱਥੇ ਗਲਤ ਹਰਕਤਾਂ ਕਰੀ ਗਿਆ।
ਅੱਛਾ। ਤਾਂ ਮਾੜੀ ਗੱਲ ਹੈ ਯਾਰ, ਇੰਨਾ ਪੈਸਾ ਅਗਲਾ ਲਾਉਂਦਾ ਹੈ, ਇਹ ਰਾਂਦ ਕੱਟ ਦਿੰਦੇ ਨੇ, ਖਰਾਬ ਕਰ ਦਿੰਦੇ ਨੇ ਕੰਮ ਯਾਰ।
ਹੂੰ। ਹੋਰ ਹੋਰ ਜਮਾ ਬਈ।
ਮੈਂ ਤਾਂ ਆ ਗਿਆ ਸੀ, ਮੈਂ ਤਾਂ ਸਲਾਮੀ ਪਾ ਕੇ ਉਦੋਂ ਹੀ ਆ ਗਿਆ ਸੀ, ਮੈਨੂੰ ਨਹੀਂ ਪਤਾ ਵੀ ਆ।
ਆ ਫਿਰ ਤੈਨੂੰ ਪਤਾ ਨਹੀਂ, ਤੂੰ ਤਾਂ ਆ ਗਿਆ ਨਾ, ਛੇਤੀ ਆ ਗਿਆ ਸੀ।
ਹਾਂ ਹਾਂ, ਮੈਂ ਤਾਂ ਫਿਰ।
ਤੇ ਉਹ ਮੈਂ ਤਾਂ ਇਹ ਕਹਿੰਦਾ ਸੀ ਤੈਨੂੰ ਨਾਲੇ ਫੀਡ ਲਿਆ ਰੱਖੀ ਆ?
ਹੂੰ। ਫੀਡ ਲਿਆਉਣੀ ਸੀ, ਅੱਜ ਜਾਣਾ ਸੀ ਮੰਡੀ ਯਾਰ।
ਅੱਛਾ।
ਕੱਲ ਖਤਮ ਹੋ ਗਈ।
ਮੈਂ ਖਤਮ ਹੋ ਗਈ ਯਾਰ, ਪਹਿਲਾਂ ਟਾਈਮ ਹੀ ਨਹੀਂ ਲੱਗਿਆ, ਵਿਆਹ ਚ ਫਿਰੀ ਗਏ ਕਿੰਨੇ ਦਿਨ, 15 ਦਿਨ ਇੱਧਰ ਟੱਪ ਗਏ ਵਿਆਹ ਜੇ ਚ।
ਹਾਂ, ਅੱਜ ਲਿਆ ਆਂਦਾ ਮੈਂ। ਨਹੀਂ, ਅੱਜ ਇਹਨਾਂ ਦੇ ਮਹਾਰਾਜਾ ਪ੍ਰਕਾਸ਼ ਹੈ ਯਾਰ।
ਇਹਨਾਂ ਦੇ ਮੈਂ ਵੀ ਜਾਊਂਗਾ ਯਾਰ।
ਸੁਖਮਨੀ ਸਾਹਿਬ ਦਾ ਹੈ ਨਾ।
ਹਾਂ।
ਕਿਆ 1 ਵਜੇ ਹੋਊ?
10 ਕੁ ਵਜੇ ਦਾ ਟਾਈਮ ਕਹਿੰਦੇ ਤੇ ਯਾਰ।
10 ਕੁ ਵਜੇ, ਹਾਂ, ਫਿਰ 2 ਘੰਟੇ ਉਧਰ ਵੀ ਸੇਵਾ ਵੀ, ਚਾਹ ਪਾਣੀ ਦਾ ਵੀ ਹੁੰਦਾ ਨਾ।
ਚੱਲੀਏ ਫਿਰ? ਚੱਲੀਏ ਮਹਾਂ?
ਹਾਂ, ਬਸ ਚੱਲਾਂਗੇ ਕੋਈ ਨਾ, ਥੋੜੇ ਟਾਈਮ ਤੱਕ ਚੱਲਦੇ ਆ। ਮੈਂ ਆਹ ਠੰਡੇ।
ਫਿਰ ਮੈਂ ਉਹ ਕਰਿਆ ਮੈਂ ਮਾੜਾ ਜਿਹਾ ਕੱਪੜਾ ਲੀੜਾ ਬਦਲਿਆ ਮੈਂ ਹੈਂ।
ਹਾਂ ਹਾਂ, ਠੀਕ ਹੈ ਬਾਈ।
ਹਾਂ, ਫਿਰ ਚੱਲਦੇ ਆ ਫਿਰ। ਚੱਲ ਠੀਕ ਆ ਬਾਈ, ਚੰਗਾ।
ਹਾਂ, ਠੀਕ ਹੈ ਬਾਈ।
ਲੈ 8 ਵੱਜ ਰਹੇ ਨੇ, ਸੁੱਤਾ ਪਿਆ। ਆ ਸੁਣਦੇ ਨੀ ਜੀ?
ਹਾਂ।
8 ਵੱਜ ਰਹੇ ਨੇ, ਖੜਾ ਹੋ ਜਾਓ।
ਲੈ,
ਉਹ ਚਾਚੇ ਕੇ ਕਹਿ ਕੇ ਗਏ ਸੀ ਖੇਤਾਂ ਵਾਲੇ, ਚਾਚੇ ਕੇ ਨਾ ਸੁਖਮਣੀ ਸਾਹਿਬ ਦਾ ਪਾਠ ਹੈ।
ਹਾਂ ਹਾਂ। ਅੱਛਾ।
ਉਹਨਾਂ ਨੇ ਮੁੰਡੇ ਦੀ ਛਟੀ ਕੀਤੀ ਹੈ ਜੀ, ਸਾਰਾ ਕੰਮ ਆਪਣੇ ਤੇ ਕਹਿ ਕੇ ਗਏ ਨੇ, ਜ਼ਿੰਮੇਵਾਰੀ ਸੰਭਾਈ ਹੈ ਭਾਈ, ਸਾਰਾ ਕੰਮ ਤੁਸੀਂ ਨੇ ਕਰਨਾ ਹੈ।
ਠੀਕ। ਇਹ ਹੈਗੇ ਨੇ ਉੱਥੇ ਵਾਧੂ ਕਰਨ ਵਾਲੇ ਕੰਮ ਆ। ਸੌਂ
ਫਿਰ ਤੁਸੀਂ ਖੜੇ ਹੋ ਜਾਓ ਜੀ, 8 ਵੱਜ ਰਹੇ ਨੇ, ਕਿੰਨਾ ਟਾਈਮ ਹੋ ਗਿਆ।
ਸੌਂ ਜਾਣ ਦੇ ਘੰਟਾ ਯਾਰ।
ਵਿਚਾਰੇ ਨਾ ਇੰਨੇ ਮਾਣ ਨਾਲ ਕਹਿ ਕੇ ਗਏ ਨੇ ਜੀ ਘਰੇ ਆ ਕੇ। ਜਾਂ ਖੜੇ ਹੋ, ਨਹਾ ਲਓ, ਮੈਂ ਪਾਣੀ ਪਾਉਣੀ ਆ।
ਚੱਲ ਪਾ ਪਾਣੀ।
ਆਜੋ, 8 ਵੱਜ ਰਹੇ ਨੇ ਵੀ ਹੁਣ ਖੜਾ ਨਹੀਂ ਹੋਣਾ ਹੈਗਾ।
ਨਾ ਸੌਣ ਵੀ ਨਹੀਂ ਦਿੰਦੇ ਹੈਗੇ ਵੀ ਬੰਦਾ ਸੌਂ ਜੇ ਘੰਟਾ ਦੋ ਘੰਟੇ। ਚੱਲ ਮਣਾ ਨਹਾ ਕੇ ਜਾਣ ਦੇ ਚਾਚੇ ਕੇ ਵੀ, ਉਧਰ ਵੀ ਜ਼ਰੂਰੀ ਆ।
ਲੈ ਮੰਗੂ ਇਹਨੂੰ ਵੀ ਲੈ ਚੱਲੀ ਆ, ਬੈਠਾ ਤਰਾੜੀ ਵਿਆਹ ਵਾਲਾ।
ਉਹ ਕੀ ਯਾਰ, ਛੱਡ ਇਹ ਜੇ ਬੰਦੇ ਨੂੰ ਕੀ ਮੂੰਹ ਲਾਉਣਾ ਯਾਰ, ਗੰਦ ਪਾਈ ਰੱਖਿਆ ਵਿਆਹ 'ਚ।
ਚੱਲ ਕੋਈ ਗੱਲ ਨਹੀਂ, ਜਿਹੜੀ ਹੋ ਗਈ ਹੋ ਗਈ। ਚੱਲ ਆ ਚੱਲੀਏ ਓਏ।
ਕਿੰਨਾ ਦੇ ਬਾਈ?
ਚਾਚੇ ਕੇ।
ਚਾਚਾ ਯਾਰ ਹੁਣ ਟੱਪੇ ਨੇ ਜੇ ਕਲੀ ਪਾਉਂਦੇ ਫਿਰਦੇ ਨੇ, ਉਹਦਾ ਇਹ 2-3 ਘੰਟੇ ਲਾਉਣਗੇ। ਇਦੋਂ ਪਹਿਲਾਂ ਆਪਣਾ ਉੱਥੇ ਕੀ ਕੰਮ ਹੈ ਯਾਰ?
ਕਿਉਂ ਆਪੇ ਹੀ ਕਰਨਾ ਸਾਰਾ ਕੁਝ, ਤਿਆਰੀ ਵਾਰੀ ਮਹਾਰਾਜ ਦੀ ਸਵਾਰੀ ਆਊਗੀ, ਪਹਿਲਾਂ ਤਿਆਰੀ ਵਾਰੀ ਤਾਂ ਕਰਾਂਗੇ, ਉਦੋਂ ਬਾਅਦ ਫਿਰ ਕੋਈ ਚਾਹ ਪਾਣੀ ਦਾ ਵੀ ਦੇਖਣਾ ਪਊਗਾ।
ਯਾਰ ਇੰਨਾ ਟਾਈਮ ਉੱਥੇ ਬੈਠਾ ਨਹੀਂ ਜਾਂਦਾ ਉੱਥੇ, ਮੈਂ ਤਾਂ ਜਦੋਂ ਅਰਦਾਸ ਹੋਣ ਲੱਗੀ ਮੈਂ ਕੀ ਤੇ ਆਉਂਗਾ ਯਾਰ।
ਉਹਨਾਂ ਨੇ ਕਿਵੇਂ ਬੈਠਾ ਗਿਆ ਦੀ ਜੱਸੇ ਕੇ, ਉਹ ਤਾਂ ਮੈਂ ਥੂ ਥੂ ਕਰਾ ਰਹੀ ਆ ਸਾਰੇ ਪਿੰਡ 'ਚ ਤਾਂ ਹੈ।
ਉਹ ਬੈਠੇ ਆ ਤੁਸੀਂ, ਸਾਰਾ ਸਰੀਰ ਦੁਖਣ ਲੱਗ ਜਾਂਦਾ ਤਾਂ।
ਤੇਰਾ ਤਾਂ ਆਪੀ ਲੱਗ ਜਾਣਾ। ਮੇਰੀ ਗੱਲ ਸੁਣ, ਮੇਰੇ ਤਾਂ ਚੱਲ 2 ਕਿਲੋ ਦੁੱਧ ਆ ਜਿਹੜਾ ਨਾ ਪਾਏਗਾ। ਹੁਣ ਗੱਲ ਛਿੜ ਗਈ। ਉਹ ਸਾਰਿਆਂ ਤੋਂ ਸੁਣਿਆ ਮੈਂ ਉਹਦੇ ਕੀ ਥੂ ਥੂ ਕਰਾਈ ਐ ਤੈਂ ਉਹ ਡੀਜਿਆਂ ਤੇ, ਨਾ ਤਾਂ ਤੈਂ ਕੋਈ ਰਿਸ਼ਤੇਦਾਰ ਨੱਚਣ ਦਿੱਤਾ ਉਹਨਾਂ ਦਾ। ਬੁੜੀਆਂ 'ਚ ਤੂੰ ਸੋਹਣਾ ਲੱਗਦਾ ਸੀ, ਅਗਲੇ ਦੇ ਰਿਸ਼ਤੇਦਾਰ ਨੇ। ਤੂੰ ਜਿਹੜੇ ਕੰਮ ਗਿਆ, ਕੋਈ ਰੋਟੀ ਪਾਣੀ ਫੜਾਇਆ ਤਾਂ ਕਿਸੇ ਰਿਸ਼ਤੇਦਾਰ ਨੂੰ? ਅੱਛਾ, ਉੱਥੇ ਜਾ ਕੇ ਤੂੰ ਬੋਤਲਾਂ ਦਾ ਜਲੂਸ ਕੱਢਤਾ ਉੱਥੇ ਲਕੋਰੀ, ਕੀ ਚੀਜ਼ ਹੈ ਇਹ? ਜੇ ਪੀਣੀ ਆਪਦੀ ਪੀ ਲੋ।
ਓਏ ਇਹ ਤਾਂ ਬਈ ਇਹੋ ਜਿਹੇ ਲੋਕ ਤੱਕ ਨਾ, ਇਹ ਤਾਂ ਜਦੋਂ ਕਿਸੇ ਦੇ ਕੋਈ ਵਿਆਹ ਸ਼ਾਦੀ ਹੁੰਦਾ ਉਦੋਂ ਤਾਂ ਮੂਹਰੇ ਹੋਣਗੇ ਹਨਾ, ਭੱਜ ਭੱਜ ਉਹ ਕਰਨਗੇ ਹਨਾ, ਗੰਦ ਪਾਉਣਗੇ ਲੋਕਾਂ ਦੇ ਵਿਆਹਾਂ ਬੂਹਾਂ 'ਚ ਤਾਂ।
ਹਾਂ ਹਾਂ,
ਤੇ ਹੁਣ ਜੇ ਆਹ ਮਹਾਰਾਜ ਦੀ ਸਵਾਰੀ ਲੈਣ ਜਾਣਾ ਜਾਂ ਕੁਝ ਵੀ ਕਰਨਾ, ਕੰਮ ਧੰਦਾ ਕਰਨਾ, ਤਾਂ ਪਿੱਛੇ ਹਟਦੇ ਨੇ ਇਹ ਲੋਕ।
ਇੱਥੇ ਚੰਗੀ ਥਾਂ ਤੇ ਹੁਣ ਤੂੰ ਪਿੱਛੇ ਹਟਣ ਲੱਗ ਗਿਆ।
ਹੁਣ ਉੱਥੇ ਤਾਂ ਇਹ ਮਸਾਂ ਹੱਥ ਜੋੜ ਜੋੜ ਕੇ ਥੱਲੇ ਤਾਰਿਆ ਪਹਿਲਾਂ ਤਾਂ ਆਰਕੈਸਟਰਾ ਸਟੇਜ ਤੋਂ, ਠੀਕ ਹੈ।
ਫੇਰ
ਹੁਣ ਇੱਥੇ ਜਾਣ ਵਾਰੀ ਕਹਿੰਦਾ ਮੇਰੇ ਤਾਂ ਹੱਡ ਪੈਰ ਦੁਖਦੇ ਨੇ।
ਉਹ ਤੁਹਾਡੇ ਕਰਕੇ ਲੋਕ ਕਰਨੋਂ ਹਟ ਗਏ, ਹੋਰ ਕੁਛ ਨਹੀਂ ਹੁੰਦਾ ਹੁੰਦਾ। ਖਰਚੇ ਖੁਰਚਿਆਂ ਤੋਂ ਨਹੀਂ ਅਗਲਾ ਇੰਨਾ ਡਰਦਾ, ਆ ਤੁਹਾਡੇ ਜਲੂਸ ਤੋਂ ਡਰ ਲੱਗਦਾ। ਨਾਲੇ ਤਾਂ ਅਗਲੇ ਨੇ ਕਰਿਆ, ਨਾਲੇ ਬੇਕਰਿਆ ਹੋ ਗਿਆ। ਉੱਥੇ ਕੋਈ ਰੋਟੀ ਵਾਲੀਆਂ ਉਹ ਕੀ ਨੇ ਵਿਚਾਰੀਆਂ ਗਰੀਬੀ ਦੀਆਂ ਮਾਰੀਆਂ ਉਹ ਫਿਰਦੀਆਂ ਨੇ, ਕੀ ਤੇ ਉੱਥੇ ਉਹਨਾਂ ਨੂੰ ਗਾਲਾਂ ਦੇਈ ਗਿਆ। ਜੇ ਉਹ ਛੱਡ ਕੇ ਭੱਜ ਜਾਂਦੀਆਂ, ਅਗਲੇ ਦਾ ਤਾਂ ਰਹਿ ਗਿਆ ਸੀ ਵਿਚਾਲੇ।
ਉਹ ਖਾਦੀ ਪੀਤੀ ਪਤਾ ਨਹੀਂ।
ਖਾਦੀ ਪੀਤੀ ਹਿਸਾਬ ਨਾਲ ਖਾ ਪੀ ਲਿਆ ਕਰੋ। ਉੱਥੇ ਤਾਂ ਤੇਰਾ ਕੀ ਰੋਟੀ ਰੋਕ, ਉੱਥੇ ਤਾਂ ਕਰਮ ਕਰਾਇਆ ਨਹੀਂ, 9 ਵਜੇ ਵੱਜਿਆ ਜਿੱਥੇ 12 ਵਜੇ ਜਾਣ ਦਾ ਹੱਕ ਸੀ ਤੇਰਾ। ਹੁਣ ਇੱਕ ਘੰਟਾ ਦਾ ਤਾਂ ਇੱਥੋਂ ਇੱਥੇ ਬੈਠਿਆ ਨਹੀਂ ਜਾਂਦਾ। ਉੱਥੇ ਜਦੋਂ ਲੱਤਾਂ ਬਾਹਾਂ ਮਾਰਦਾ ਸੀ ਸਟੇਜ ਤੇ, ਉਦੋਂ ਨੀ ਤੇਰੇ ਹੱਡ ਪੈਰ ਦੁਖੇ। ਹੁਣ ਤੂੰ ਕਹਿੰਦਾ ਮੈਂ ਬੈਠੇ ਨਹੀਂ ਜਾਂਦਾ, ਮੇਰੀਆਂ ਲੱਤਾਂ ਦੁਖਣ ਲੱਗ ਜਾਂਦੀਆਂ ਨੇ। ਰਾਤ ਨੂੰ 11-12 ਵਜੇ ਤੱਕ ਤਾਂ ਜੋੜ ਤੋੜਨ ਵਾਲੇ ਕਰ ਲਏ ਉਹਨਾਂ ਦੇ। ਹੋਰ ਕੋਈ ਭੈਣ ਭਾਈ ਤਾਂ ਨੱਚਣ ਨਹੀਂ ਦਿੱਤਾ ਅਗਲੇ ਦਾ ਪ੍ਰੋਗਰਾਮ ਸੀ। ਚੱਲ ਐਡੀ ਦੂਰੋਂ ਰਿਸ਼ਤੇਦਾਰ ਵੀ ਆਏ ਸੀ, ਉਹਨਾਂ ਦਾ ਵੀ ਚਾਅ ਹੁੰਦਾ। ਉੱਥੇ ਦੇਖ ਲੈ ਪੈਸੇ ਜਿਹੜੇ ਤੂੰ ਲੈ ਗਿਆ ਸੀ, ਚੱਲ ਕੋਈ ਗੱਲ ਨਹੀਂ, ਮੈਥੋਂ ਲੈ ਗਿਆ ਠੀਕ ਹੈ, ਵਰਤਦੇ ਨੇ ਲੋਕ, ਸਾਰੀ ਵਰਤਦੇ ਨੇ, ਮੈਂ ਵੀ ਲੈ ਕੇ ਦੇਣੇ ਸੀ ਤੈਨੂੰ। ਤੂੰ ਐਂ ਤਾਂ ਦੇਖ ਲੈ ਕਿੱਥੇ ਡੇਗਦਾ, ਆਰਕੈਸਟਰਾ ਵਾਲੀਆਂ ਤੇ ਡੇਗਣੇ ਸੀ, ਤੂੰ ਡੇਗੀ ਤਾਂ ਨਾਨਕਾ ਮੇਰੇ ਤੇ ਗਿਆ ਓਏ। ਉਹ ਤਾਂ ਚੱਲ ਬੰਦੀ ਨਰਮ ਨੇ, ਉਹਨਾਂ ਦੀਆਂ ਬੁੜੀਆਂ ਤੇ ਡੇਗੀ ਗਿਆ, ਆਉਂਦੇ ਜਾਂਦੇ ਨੇ, ਬੋਲੇ ਨਹੀਂ ਵਿਚਾਰੇ। ਜੇ ਹੋਰ ਹੁੰਦਾ ਤੇਰਾ ਕੋਈ ਸਿਰ ਕੁੱਟਦਾ ਚੱਪਲਾਂ ਨਾਲ।
ਓਏ ਇਹ ਤਾਂ ਬਾਈ ਪੀ ਕੇ ਕੁੱਟ ਦਾਰੂ ਦੀ ਕਿ ਨਾ ਸੱਤੂ, ਇਹ ਤਾਂ ਉੱਥੇ ਹੀ ਨੱਚਣ ਟੱਪਣ ਵਾਲੇ ਨੇ,
ਮਾਮੀ ਦੇ ਨੂੰਹਾਂ ਦੀ ਉਹ
ਚੱਲ ਬਾਈ ਖਾਦੀ ਪੀਤੀ ਹੋ ਜਾਂਦੀ ਗਲਤੀ ਯਾਰ।
ਠੀਕ ਹੈ।
ਗਲਤੀ ਤਾਂ ਆਪੀ ਹੋ ਜਾਂਦੀ ਆ।
ਇਹਦਾ
ਇੱਥੇ ਹੁਣ ਤੁਸੀਂ ਕਰਾ ਨਹੀਂ ਸਕਦੇ ਜਿਹੜਾ ਕੁਛ ਮਾੜਾ ਮੋਟਾ ਅਗਲੇ ਦੇ ਸਹਾਰਾ ਲਵਾ ਦਈਏ।
ਇਹੋ ਜਿਹੇ ਕੰਮਾਂ 'ਚ ਥੋੜੀ ਜਾਂਦੇ ਨੇ ਇਹ।
ਇਹ ਜਿਹੇ ਚ ਬਈ ਮਿਲਦਾ ਨਹੀਂ, ਖਾਣ ਪੀਣ ਨੂੰ ਨਹੀਂ ਮਿਲਦਾ।
ਇਹ ਤਾਂ ਬਸ ਦਾਰੂ ਦੇ ਮਾਰੇ ਯਾਰ ਜਿੱਥੇ ਮਰਜ਼ੀ ਲੈ ਜਾ ਇਹਨਾਂ ਨੂੰ।
ਹਾਂ, ਉਹੀ ਤਾਂ ਗੱਲ ਹੈ।
ਠੀਕ ਆ, ਪੰਜ ਚਾਰ ਬੰਦੇ ਹੈਗੇ ਨੇ ਇਹ, ਪਹਿਲਾਂ ਵਿਆਹ 'ਚ ਗੰਦ ਪਾਈ ਰੱਖਿਆ ਆ, ਹੁਣ ਲੈ ਨੱਕ ਕਰਦਾ ਨਹੀਂ ਇੱਧਰ।
ਹਾਂ।
ਮੈਂ ਜਾਊਂਗਾ ਯਾਰ, ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਚਲੋ ਚੱਲੀਏ।
ਰੁਮਾਲ ਹੈਗੀ ਆ?
ਹਾਂ ਬਾਈ, ਹੈਗੀ ਆ ਰੁਮਾਲ ਤਾਂ।
ਚੱਲ।
ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਜੇ ਵੀਡੀਓ ਸੋਹਣੀ ਲੱਗੀ ਤਾਂ ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਕਿੱਦਾਂ ਲੱਗੀ। ਸਾਡਾ ਇੱਕ ਛੋਟਾ ਜਿਹਾ ਮੈਸੇਜ ਸੀਗਾ, ਹੈਗਾ ਤਾਂ ਕੌੜਾ ਸੱਚ ਆ। ਜਦੋਂ ਵੀ ਆਪਾਂ ਕੋਈ ਵਿਆਹ ਸ਼ਾਦੀ ਜਾਂਦੇ ਹਾਂ, ਆਪਾਂ ਨੂੰ ਕਿੰਨਾ ਚਾਅ ਹੁੰਦਾ ਵੀ ਆਪਾਂ ਉੱਥੇ ਆਰਕੈਸਟਰਾ ਨੱਚਾਂਗੇ, ਐਂ ਕਰਾਂਗੇ, ਬਾਹ ਕਰਾਂਗੇ, ਉੱਥੇ ਦਾਰੂ ਪੀ ਜਾਂਦੇ ਹਾਂ ਆਰਕੈਸਟਰਾ ਤੇ ਸਾਰਾ ਨੱਚੀ ਜਾਂਦੇ ਹਾਂ, ਆਪਣਾ ਉੱਥੇ ਨਾ ਹੱਡ ਦੁਖੇ ਨਾ ਪੈਰ ਦੁਖੇ। ਜਦੋਂ ਕਿਸੇ ਦੇ ਘਰੇ ਮਹਾਰਾਜ ਦਾ ਪ੍ਰਕਾਸ਼ ਹੁੰਦਾ ਜਾਂ ਕੋਈ ਵੀ ਪ੍ਰੋਗਰਾਮ ਹੁੰਦਾ ਗੁਰੂ ਘਰ ਆ, ਉੱਥੇ ਆਪਾਂ ਜਾ ਕੇ ਖੁਸ਼ ਨਹੀਂ ਹੈਗੇ। ਚਲੋ ਜਾਂਦੇ ਨੇ ਸਾਰੇ, ਇੱਕੋ ਜਿਹੇ ਨਹੀਂ ਹੁੰਦੇ, ਅੱਧੇ ਜਾਂਦੇ ਨੇ ਅੱਧੇ ਨਹੀਂ ਜਾਂਦੇ। ਜਿਹੜੇ ਮੇਰੇ ਵਰਗੇ ਹੁੰਦੇ ਨੇ, ਕਹੀ ਜਾਂਦੇ ਨੇ ਬਾਹਰ ਖੜੇ ਅਰਦਾਸ ਹੋਣ ਲੱਗ ਜਾਂਦੇ, ਫਿਰ ਮੱਥਾ ਟੇਕਾਂਗੇ, ਉੱਥੇ ਸਾਡੇ ਪੈਰ ਦੁਖਣ ਲੱਗ ਜਾਣਗੇ। ਕਈ ਉਹੀ ਪਾਸੇ ਮਾਰੀ ਜਾਂਦੇ ਨੇ ਬੈਠੇ ਉੱਥੇ ਵੀ ਇੱਦਾਂ ਨਾ ਕਰਿਆ ਕਰੋ, ਵੀ ਸਾਰਿਆਂ ਨੂੰ ਇੱਕੇ ਸਮਝਿਆ ਕਰੋ ਵੀ ਇੰਨਾ ਟਾਈਮ ਆਪਾਂ ਵਿਆਹ ਸ਼ਾਦੀਆਂ ਦਿੰਦੇ, ਆਪਾਂ ਨੂੰ ਇੱਧਰ ਵੀ ਟਾਈਮ ਦੇਣਾ ਚਾਹੀਦਾ, ਮਹਾਰਾਜ ਨੂੰ ਸਤਿਕਾਰ ਕਰਨਾ ਚਾਹੀਦਾ। ਜੇ ਵੀਡੀਓ 'ਚ ਸਾਨੂੰ ਕੋਈ ਵੀ ਗਲਤੀ ਹੋਈ ਹੋਏ ਤਾਂ ਉਹਨੂੰ ਅਣਜਾਣ ਸਮਝ ਕੇ ਸਾਨੂੰ ਮਾਫ
ਕਿਰਪਾ ਕਰਕੇ ਸਾਨੂੰ
ਮਾਫ
ਕਰਨਾ।
ਮਾਫ ਕਰ ਦਿਓ।
ਕਰ ਦੇ।